ਮੋਹਰ ਹਾਥੀ ਉੱਤੇ ਲਾਉਣੀ, ਬੀ ਐਸ ਪੀ ਜਿਤਾਉਣੀ। ਮੋਹਰ ਹਾਥੀ ਉੱਤੇ ਲਾਉਣੀ, ਬੀ ਐਸ ਪੀ ਜਿਤਾਉਣੀ। ਮੋਹਰ ਹਾਥੀ ਉੱਤੇ ਲਾਉਣੀ, ਬੀ ਐਸ ਪੀ ਜਿਤਾਉਣੀ। ਬਾਕੀ ਰੱਖ ਦੇਣੇ, ਬਾਕੀ ਰੱਖ ਦੇਣੇ ਸਾਰੇ ਹੀ ਲਤਾੜ ਕੇ ਵੇ, ਤੇ ਹਾਥੀ ਵਾਲਾ ਬੁੱਕੂਗਾ, ਹਾਥੀ ਵਾਲਾ ਬੁੱਕੂਗਾ ਮੈਦਾਨ 'ਚ, ਬਾਕੀ ਰੱਖਣੇ ਝੋਨੇ ਦੇ ਵਾਂਗੂ ਝਾੜ ਕੇ। ਹਾਥੀ ਵਾਲਾ ਬੁੱਕੂਗਾ ਮੈਦਾਨ 'ਚ, ਬਾਕੀ ਰੱਖਣੇ ਝੋਨੇ ਦੇ ਵਾਂਗੂ ਝਾੜ ਕੇ। ਸਾਥੀਓ, ਮੈਂ ਹਾਂ ਤੁਹਾਡਾ ਆਪਣਾ ਗਾਇਕ ਬਲਵਿੰਦਰ ਬਿੱਟੂ, ਬਲਾਕ ਸੰਮਤੀ ਜ਼ੋਨ ਰੰਧਾਵਾ ਮਸੰਦਾ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੇ ਸ਼੍ਰੀਮਾਨ ਸ਼੍ਰੀ ਹਰਜਿੰਦਰ ਕੁਮਾਰ ਜੀ ਉਰਫ ਟੀਟੂ ਰੰਧਾਵਾ ਜੀ, ਔਰ ਬਲਾਕ ਸੰਮਤੀ ਦੇ ਉਮੀਦਵਾਰ ਨੇ ਸਾਡੇ ਭੈਣ ਜੀ ਸਰਬਜੀਤ ਕੌਰ ਜੀ, ਪਤਨੀ ਸੰਜੀਵ ਕੁਮਾਰ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਹਾਥੀ ਹੈ। ਤੇ ਚੌਦਾਂ ਦਸੰਬਰ ਨੂੰ ਜੋ ਵੋਟਾਂ, ਜੋ ਚੋਣਾਂ ਹੋਣ ਜਾ ਰਹੀਆਂ, ਉਹਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਹੱਥ ਮਜ਼ਬੂਤ ਕਰਨੇ ਆ। ਹਾਥੀ ਦੇ ਨਿਸ਼ਾਨ ਉੱਤੇ ਮੋਹਰ ਲਗਾ ਕੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੇ ਉਮੀਦਵਾਰ ਸ਼੍ਰੀਮਾਨ ਸ਼੍ਰੀ ਹਰਜਿੰਦਰ ਕੁਮਾਰ ਜੀ ਔਰ ਬਲਾਕ ਸੰਮਤੀ ਦੇ ਉਮੀਦਵਾਰ ਸਾਡੇ ਭੈਣ ਜੀ ਸਰਬਜੀਤ ਕੌਰ ਜੀ, ਚੋਣ ਨਿਸ਼ਾਨ ਹਾਥੀ ਹੈ ਤੇ ਹਾਥੀ ਦੇ ਨਿਸ਼ਾਨ ਤੇ ਮੋਹਰ ਲਗਾ ਕੇ ਇਹਨਾਂ ਨੂੰ ਕਾਮਯਾਬ ਬਣਾਓ ਤੇ ਬਹੁਜਨ ਸਮਾਜ ਪਾਰਟੀ ਦੇ ਹੱਥ ਮਜ਼ਬੂਤ ਕਰੋ, ਭੈਣ ਕੁਮਾਰੀ ਮਾਇਆਵਤੀ ਜੀ ਦੇ ਹੱਥ ਮਜ਼ਬੂਤ ਕਰੋ, ਪੰਜਾਬ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਦੇ ਹੱਥ ਮਜ਼ਬੂਤ ਕਰੋ। ਉਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ। ਸੋ ਸਾਥੀਓ, ਇੱਕ ਵਾਰੀ ਫਿਰ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਹਰਜਿੰਦਰ ਕੁਮਾਰ ਜੀ ਔਰ ਬਲਾਕ ਸੰਮਤੀ ਦੇ ਉਮੀਦਵਾਰ ਸਾਡੇ ਭੈਣ ਜੀ ਸਰਬਜੀਤ ਕੌਰ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਹਾਥੀ, ਤੇ ਹਾਥੀ ਦੇ ਨਿਸ਼ਾਨ ਤੇ ਮੋਹਰਾਂ ਲਾਓ ਤੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰਾਂ ਨੂੰ ਸਫਲ ਬਣਾਓ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ। Thank you so much.